ਇਹ ਦੇਖੋ ਆਪਣੀ ਜਿਹੜੀ ਲੜਾਈ 13 ਫਰਵਰੀ ਤੋਂ ਸ਼ੁਰੂ ਹੋਈ ਉਹ ਲੜਾਈ ਹੈ ਉਹ ਯਾਰ ਇਹ ਕੌਣ ਹੈਗਾ ਸਾਡਾ ਸਾਡੇ ਦੇਸ਼ ਦਾ ਸਾਡੇ ਸਾਡੀ ਕਿਸਾਨੀ ਦੀ ਦਾ ਫਿਊਚਰ ਬਚਾਉਣ ਵਾਸਤੇ ਹਾਂ ਇਟਾਲੀਆ ਸਰ ਸਾਹਮਣੇ ਆਕਰ। ਤੋਂ ਉਹ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ ਉਸ ਲੜਾਈ ਦੇ ਵਿੱਚ ਸ਼ਾਂਤਮਈ ਢੰਗ ਦੇ ਨਾਲ ਹਾਂਜੀ ਹਾਂ ਅੰਦੋਲਨ ਨੂੰ ਚਰਮ ਸੀਮਾ ਤੇ ਲਿਜਾਣ ਦਾ ਇਕੋ ਹੀ ਤਰੀਕਾ ਬਚਦਾ ਹੁੰਦਾ ਹੈ ਕਿ ਅਸੀਂ ਜਿਹੜੇ ਆਗੂ ਆਏ ਆਪਣੇ ਪੁਰਾਣਾਂ ਦੀ ਆਹੂਤੀ ਦੇਣ ਲਈ ਤਿਆਰੀ ਕਰੀਏ ਔਰ ਉਹ ਕੀਤੀ ਹਾਂਜੀ ਹਾਂ ਸਰਕਾਰ ਨੇ ਜਿਹੜਾ ਵੀ ਮਤਲਬ ਮੈਂ ਕਹੂੰਗਾ ਜੋ ਕੁਝ ਕੀਤਾ ਪੰਜਾਬ ਸਰਕਾਰ ਨੇ ਬਿਲਕੁਲ ਭਾਜਪਾ ਦੀ ਜਾਂ ਇਹ ਕਹਾ ਕੇਂਦਰ ਦੀ ਬੁੱਕਲ 'ਚ ਬਹਿ ਕੇ ਜੋ ਕੁਝ ਕੀਤਾ ਕੀਤਾ ਜਦੋਂ ਸਾਡੀ ਨਰਾਈ ਕੇਂਦਰ ਨਾਲ ਹੈ ਪੰਜਾਬ ਸਰਕਾਰ ਨਾਲ ਕੋਈ ਰੋਲਾ ਹੀ ਨਹੀਂ ਪੰਜਾਬ ਸਰਕਾਰ ਦਾ ਕੋਈ ਮਤਲਬ ਹੀ ਨਹੀਂ ਤੇ ਪੰਜਾਬ ਸਰਕਾਰ ਨੇ ਰਾਤ ਨੂੰ ਜਾ ਕੇ ਉਥੋਂ ਆਵਾਜ਼ ਬੰਦ ਕਰਾ ਚੱਕਿਆ ਇੱਥੇ ਲਿਆ ਕੇ ਸਾਨੂੰ ਹਸਪੀਟਲ ਦੇ ਵਿੱਚ ਲੈ ਕੇ ਆਂਦਾ ਜਿਹੜੀ ਗੱਲ ਕਰਦੇ ਆਪਾਂ ਦਾਖਲ ਦੀ ਏਜੰਟ ਦੇ ਚਾਰਜ ਦੀ ਹੁਣ ਤੁਸੀਂ ਮੈਨੂੰ ਅੰਦਾਜ਼ਾ ਲਾ ਕੇ ਦੱਸਿਓ ਕਿ ਭਈ ਮੇਰੇ ਕੋਲ ਕੋਈ ਮੋਬਾਈਲ ਨਹੀਂ ਹੁਣ ਦਿੱਤਾ ਜਿੱਥੇ ਮੈਨੂੰ ਰੱਖਿਆ ਗਿਆ ਹਸਪੀਟਲ ਦੇ ਵਿੱਚ ਰੱਖਿਆ ਹਸਪੀਟਲ ਜੀ ਗਿਆ ਲੇਕਿਨ ਜਿੱਥੇ ਰੱਖਿਆ ਗਿਆ ਉਸ ਵਾਰਡ ਦੇ ਵਿੱਚ ਕਿਸੇ ਵੀ ਹੋਰ ਪੇਸ਼ੈਂਟ ਦੇ ਅਟੈਂਡੈਂਟ ਨੂੰ ਵੀ ਮੋਬਾਈਲ ਤੱਕ ਨਹੀਂ ਲਿਜਾਣ ਦਿੱਤਾ ਤਾਂ ਫਿਰ ਇਹਨੂੰ ਆਪਾਂ ਕੀ ਮੰਨਾਂਗੇ ਵੀ ਹਸਪੀਟਲ ਦੇ ਵਿੱਚ ਐਡਮਿਟ ਆ ਜਾਂ ਫਿਰ ਬੰਦ ਨਜ਼ਰਬੰਦ ਹੈ ਸਚਾਈ ਇਹ ਸੀਗਾ ਕਿ ਇੱਥੇ ਨਜ਼ਰਬੰਦ ਰੱਖਿਆ ਗਿਆ ਹੈ ਔਰ ਉਸ ਨਜ਼ਰਬੰਦ ਤੋਂ ਅੱਜ ਲੋਕਾਂ ਦੀ ਤਾਕਤ ਲੋਕਾਂ ਦੀ ਸ਼ਕਤੀ ਨੇ ਜਾਜ ਸਾਡੇ ਕਿਸਾਨਾਂ ਦੇ ਦਿਲ ਦੇ ਇਰਾਦੇ ਜਿੰਨੇ ਕ ਕਿਸਾਨਾਂ ਦਾ ਹੌਸਲਾ ਸੀ ਉਹਦੇ ਨਾਲ ਮੇਰਾ ਵੀ ਇਰਾਦਾ ਜਿਹੜਾ ਸੀ ਉਹ ਬਿਲਡ ਸੀ ਇਸ ਗੱਲ ਦੇ ਉੱਤੇ ਕਿ ਅਸੀਂ ਕਿਸੇ ਕੀਮਤ ਦੇ ਉੱਤੇ ਕੋਈ ਅੰਸ਼ਨ ਜਿਹੜਾ ਸਾਡਾ ਸ਼ੁਰੂ ਹੋ ਗਿਆ ਸੀ ਉਹਨੂੰ ਨਹੀਂ ਤੋੜਾਂਗੇ ਉਹ ਜਾਰੀ ਰਹੇਗਾ ਦੂਜੀ ਗੱਲ ਬਥੇਰਾ ਕੋਸ਼ਿਸ਼ ਕਰਦੇ ਰਹੇ ਕਿ ਤੁਹਾਨੂੰ ਟ੍ਰੀਟਮੈਂਟ ਦੇ ਦਈਏ ਜੀ ਤੁਹਾਡਾ ਬਲੱਡ ਪ੍ਰੈਸ਼ਰ ਚੈੱਕ ਕਰ ਲਈਏ ਜੀ ਤੁਹਾਡਾ ਬਲੱਡ ਲੈ ਲੀਏ ਤੁਹਾਡੇ ਟੈਸਟ ਕਰ ਲਈਏ ਜੀ ਤੁਹਾਡਾ ਫਲਾਂ ਕਰ ਲਈਏ ਝੌਂਕਾ ਕਰ ਲਈਏ ਲੇਕਿਨ ਮੇਰੀ ਇੱਕੋ ਗੱਲ ਸੀ ਕਿ ਦੇਖੋ ਅਸੀਂ ਜਦੋਂ ਲੜਾਈ ਜਿਹੜੀ ਲੜ ਰਹੇ ਹਾਂ ਅਸੀਂ ਆਪਦਾ ਫਿਊਚਰ ਬਚਾਉਣ ਦੀ ਲੜਾਈ ਲੜ ਰਹੇ ਹਾਂ ਔਰ ਜਿੰਨੀ ਤੱਕ ਜਿੰਨੀ ਦੇਰ ਤੱਕ ਸਾਡਾ ਫਿਊਚਰ ਸੇਫ ਨਹੀਂ ਹੁੰਦਾਗਾ ਉਨੀ ਦੇਰ ਤੱਕ ਸਾਡਾ ਹੁਣ ਜਿਉਣ ਵਾਸਤੇ ਕੋਈ ਸਟੈਪ ਚੱਕਣਾ ਉਹ ਉਚਿਤ ਨਹੀਂ ਹੈ ਔਰ ਉਹਦੇ ਜੋ ਅਸੀਂ ਦੇੜੇ ਰਾਦੇ ਦੇ ਨਾਲ ਇੱਥੇ ਨਾ ਕੋਈ ਕਿਸੇ ਕਿਸਮ ਦੀ ਟ੍ਰੀਟਮੈਂਟ ਨਾ ਕੋਈ ਚੈੱਕਅਪ ਨਾ ਕੁਝ ਨਹੀਂ ਔਰ ਪੁਲਿਸ ਦੀ ਕਸਟਡੀ ਚ ਰਹੇ ਹਾਂ ਤੁਸੀਂ ਦੇਖਿਆ ਹੋਵੇਗਾ ਤੁਹਾਨੂੰ ਕਿਹੜਾ ਕਿਸੇ ਕਿਸੇ ਪੱਤਰਕਾਰ ਨੂੰ ਨੇੜੇ ਜਾਣ ਦਿੱਤਾ ਜੇ ਮੈਂ ਦਾਖਲ ਹੁੰਦਾ ਤਾਂ ਮੇਰਾ ਕਹਲਾ ਬਹੁਤ سارے ਪੱਤਰਕਾਰ ਵੀ ਮੇਰੇ ਮੇਰੀ ਖਬਰ ਲੈਣ ਵਾਸਤੇ ਜਾ ਸਕਦੇ ਸੀ ਕੋਈ ਮੈਡੀਸਨ ਉਸ ਤਰ੍ਹਾਂ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਦਿੱਤੀ ਹੋਈ ਦੋ ਤਿੰਨ ਨਹੀਂ ਮੈਡੀਸਨ ਦਾ ਮਤਲਬ ਹੀ ਨਹੀਂ ਹੈ ਕੋਈ ਮੈਡੀਸਨ ਨਹੀਂ ਕੋਈ ਟੈਸਟ ਨਹੀਂ ਈਵਨ ਕੇ ਬਲੱਡ ਪ੍ਰੈਸ਼ਰ ਦਾ ਵੀ ਚੈੱਕ ਅਪ ਕਰਨਾ ਤਾਂ ਮਾਮੂਲੀ ਗੱਲ ਹੈ ਬਲੱਡ ਪ੍ਰੈਸ਼ਰ ਵੀ ਚੈੱਕ ਨਹੀਂ ਹੋਇਆ ਔਰ ਨਾ ਅਸੀਂ ਕਰਵਾਉਣਾ ਹੀ ਸੀ ਅਗਰ ਕਰਨ ਦੀ ਵੀ ਗੱਲ ਹੁੰਦੀ ਅਸੀਂ ਕਰਵਾਉਣਾ ਵੀ ਨਹੀਂ ਸੀਗਾ ਸਾਡਾ ਫੈਸਲਾ ਸੀਗਾ ਕਿ ਅਸੀਂ ਮਰਨ ਵਰਤ ਤੇ ਬੈਠੇ ਆ ਤੇ ਮਰਨ ਵਰਤ ਸਾਡਾ ਮਤਲਬ ਦੇਖੋ ਦੋ ਗੱਲਾਂ ਨੇ ਜਿਆਦਾ ਅਸੀਂ ਅਗਰ ਮਰਨ ਵਰਤ ਤੇ ਵੀ ਇਸ ਲੜਾਈ ਨਾਲ ਅਗਰ ਜਿੱਤ ਗਏ ਐਮਐਸਪੀ ਲੈ ਕੇ ਦੇਤੀ ਤਾਂ ਸਮਝ ਲਓ 100 ਸਾਲ ਘਟੋ ਘਟ 100 ਸਾਲ ਸਾਡੀ ਕਿਸਾਨੀ ਦੀ ਕਿਸਾਨ ਜਮਾਤ ਇਹ ਇੱਕ ਇਸ ਤਰਤੀ ਤੇ ਰਹੇਗਾ ਅਗਰ ਨਹੀਂ ਸਾਨੂੰ ਇਹ ਮਿਲਦਾ ਤੇ ਸਾਡੀ ਡੈਥ ਹੁੰਦੀ ਹੈ ਤਾਂ ਸਮਝ ਲਓ ਅੰਦੋਲਨ ਕਰਨ ਵਾਲੀ ਜਮਾਤ ਅੱਗੇ ਮਤਲਬ ਸਰਵਾਈਵ ਕਰਦੀ ਰਹਗੀ ਅੰਦੋਲਨ ਚੌਂਦਾ ਰਹੇਗਾ ਸੋ ਸਾਡਾ ਦੋਨੇ ਹੱਥੀ ਸਾਡੀ ਜਿੱਤ ਹੈ ਜੇ ਅਸੀਂ ਲੈ ਜਾਗੇ ਕੁਝ ਕਿਸਾਨਾਂ ਨੂੰ ਤਾਂ ਵੀ ਸਾਡੀ ਜਿੱਤ ਹੈ ਜੇ ਅਸੀਂ ਸ਼ਹਾਦਤ ਪਾ ਜਾਗੇ ਤਾਂ ਵੀ ਸਾਡਾ ਅੰਦੋਲਨ ਕਰਨ ਲਈ ਕਾਰਡ ਬਣਾਇਆ ਗਿਆ ਸੀ ਡੀਐਮਸੀ ਵੱਲੋਂ ਨਹੀਂ ਕੁਛ ਨਹੀਂ ਬਣਾਇਆ ਗਿਆ ਮੇਰਾ ਕਾਰਡ ਕੂੜੇ 'ਚ ਮੇਰਾ ਬੁਲੇਟਿਨ ਜਾਰੀ ਮੈਡੀਕਲ ਬੁਲੇਟਿਨ ਜਾਰੀ ਕੀਤਾ ਕੰਮ ਚंडीगढ़ ਚੰਡੀਗੜ੍ਹ ਮੈਡੀਕਲ ਬੁਲੇਟਿਨ ਜਾਰੀ ਹੈ ਪੁਲਿਸ ਵੱਲੋਂ ਡੀਐਮਸੀ ਵੱਲੋਂ ਜਾਰੀ ਕੀਤਾ ਗਿਆ ਡੀਐਮਸੀ ਵੱਲੋਂ ਦੇਖੋ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕਰਨਾ ਉਹਨਾਂ ਨੂੰ ਕੀ ਦੱਸਿਆ ਫਿਰ ਮੈਡੀਕਲ ਦੇ ਵਿੱਚ ਕੀ ਲੱਭਿਆ ਮੇਰੇ ਮੈਡੀਕਲ ਦੱਸੋ ਕਿ ਉਹ ਠੀਕ ਹੈ ਜੀ ਚਲੋ ਸਾਹਿਬ ਬੜਾ ਡੱਲੇਵਾਲ ਸਾਹਿਬ ਠੀਕ ਹੈ ਉਹਨਾਂ ਨੂੰ ਮੇਰੇ ਮੇਰੇ ਸਾਹਮਣੇ ਲਿਆਓ ਇੱਕ ਵੀ ਇਹਨਾਂ ਦਾ ਸੁਪਰਡੈਂਟ ਨੂੰ ਲਿਆਓ ਕਿ ਵੀ ਮੇਰਾ ਮੈਡੀਕਲ ਦਾ ਕਰਿਆ ਕੀ ਤੁਸੀਂ ਕੈਮਰਾ ਵੀ ਕੀ ਮੇਰਾ ਤੁਸੀਂ ਬੀਪੀ ਚੈੱਕ ਕੀਤਾ ਕੀ ਤੁਸੀਂ ਮੇਰਾ ਬਲੱਡ ਲੈ ਕੇ ਕੋਈ ਟੈਸਟ ਕੀਤੇ ਕੀ ਮੇਰੀ ਸ਼ੂਗਰ ਚੈੱਕ ਕੀਤੀ ਕਿਹੜੀ ਕੀਤੀ ਹੈ ਅੱਛਾ ਕਿਨਾ ਹਾਲਾਤਾਂ ਦੇ ਅੰਦਰ ਰੱਖਿਆ ਗਿਆ ਸੀ ਧਲੇਵਾ ਦੇ ਕਿ 26 ਦੇ ਦੇਖੋ ਸਭ ਤੋਂ ਵੱਡਾ ਹਾਲਾਤਾਂ ਦੀ ਗੱਲ ਇਹ ਹੈ ਕਿ ਬਾਰ-ਬਾਰ ਇਹ ਗੱਲ ਆਉਂਦੀ ਰਹੀ ਹੈ ਕਿ ਤੁਸੀਂ ਜੀ ਅੰਕਸ਼ਨ ਛੱਡ ਦਿਓ ਤਾਂ ਮੇਰੇ ਵੱਲੋਂ ਇਹ ਸੀਗੀ ਗੱਲ ਕਿ ਜਿਹੜੀ ਸਾਡੀ ਲੜਾਈ ਆ ਉਹ ਜਾਰੀ ਹੈ ਅੰਤਿਮ ਛੱਡਣ ਦਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਪਹਿਲੀ ਗੱਲ। ਦੂਜੀ ਗੱਲ ਹੈ ਕਿ ਜਿਹੜੀ ਮਤਲਬ ਸਭ ਤੋਂ ਮਾੜੀ ਗੱਲ ਹੁੰਦੀ ਰਹੀ ਉਹ ਮੈਂ ਉਹ ਤੁਹਾਡੇ ਪਹਿਲਾਂ ਹੀ ਜਾ ਚੁੱਕਿਆ ਧਿਆਨ 'ਚ ਕਿ ਜਿਹੜੇ ਵਿਚਾਰੇ ਮਤਲਬ ਹੋਰ ਪੇਸ਼ੈਂਟ ਸੀਗੇ ਉਹਨਾਂ ਪੇਸ਼ੈਂਟਾਂ ਦੇ ਜਿਹੜੇ ਟੈਂਡੈਂਟ ਹੈ ਉਹਨਾਂ ਨੂੰ ਉਹਨਾਂ ਨੂੰ ਵੀ ਮੋਬਾਈਲ ਆਪਦੇ ਆਪਦੇ ਪੇਸ਼ੈਂਟ ਕੋਲੇ ਵੀ ਲਿਜਾਣਾ ਅਲਾਉ ਨਹੀਂ ਸੀ। ਤੇ ਜੇ ਇੰਨਾ ਕੁਝ ਹੈ ਤਾਂ ਸਮਝੋ ਕਿ ਇਹ ਕੋਈ ਆਪਾ ਮਤਲਬ ਕਿਸੇ ਹਸਪੀਟਲ ਦੇ ਇੱਕ ਉਹਨਾਂ ਦਾ ਬਹਾਨਾ ਹੈ ਕਿ ਅਸੀਂ ਚੈੱਕਅਪ ਕਰਨ ਵਾਸਤੇ ਲਿਆਂਦਾ ਉਸ ਹਕੀਕਤ ਗੱਲ ਇਹ ਸੀਗੀ ਕਿ ਉਹਨਾਂ ਨੇ ਉਥੋਂ ਚੱਕ ਕੇ ਸਾਡੇ ਇਸ ਅੰਦੋਲਨ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਸੀ ਔਰ ਇਹ ਮੈਂ ਕਹੂੰਗਾ ਕਿ ਪੰਜਾਬ ਸਰਕਾਰ ਨੇ ਬਿਲਕੁਲ ਭਾਜਪਾ ਜੀ ਜੀਬਾ ਜੀ ਸਾਹਿਬ ਅੱਜ ਡਿਸਚਾਰਜ ਰਿਹਾਈ ਤੁਹਾਡੀ ਜਿਹੜੀ ਹੈਗੀ ਆ ਤੁਸੀਂ ਕਿੰਨਾ ਦੇ ਦੇ ਕਿਉਂ ਕਿਉਂ ਕੀਤੀ ਜਾ ਰਹੀ ਹੈ ਇਹ ਕੀ ਕਾਰਨ ਦੱਸੋ ਜੀ ਕਿੱਦਾਂ ਦੇਖੋ ਇਹਦਾ ਤਾਂ ਮੈਨੂੰ ਲੱਗਦਾ ਮੇਰੇ ਨਾਲੋਂ ਵੱਧ ਤਾਂ ਸਾਡੇ ਸਾਥੀ ਦੱਸ ਸਕਦੇ ਨੇ ਪਰ ਜੋ ਪ੍ਰੋਗਰਾਮ ਉੱਥੇ ਮੋਰਚੇ ਦੇ ਵਿੱਚ ਦਿੱਤੇ ਗਏ ਨੇ ਲੋਕਾਂ ਦੀ ਚੜ੍ਹਦੀ ਕਲਾ ਜਿਹੜੀ ਮੋਰਚੇ 'ਚ ਔਰ ਉਹ ਚੜਦੀ ਕਲਾ ਨੂੰ ਦੇਖਦੇ ਆ ਸਰਕਾਰ ਨੂੰ ਮਤਲਬ ਅਖੀਰ ਜਿਹੜਾ ਚੱਕ ਕੇ ਲਿਆਂਦਾ ਸੀ ਤੇ ਉਹ ਛੱਡਣਾ ਪਿਆ ਉਹ ਮੈਂ ਕਹਾਂਗਾ ਥੁੱਕ ਕੇ ਚੱਕਣਾ ਪਿਆ। ਮਤਲਬ ਉਹ ਹਾਲਾਤ ਕੀ ਸੀ ਜਦੋਂ ਸਵੇਰੇ 2:40 ਮਿੰਟ ਤੇ ਤੁਹਾਨੂੰ ਡਿਟੇਨ ਉਹ ਹਾਲਾਤ ਕੀ ਸੀ ਕੱਲੇ ਤੁਸੀਂ ਨਹੀਂ ਨਾਲ ਤੁਹਾਡੇ ਨਾਲ ਕਿਸਾਨ ਆਗੂ ਸੀ ਤੁਸੀਂ ਕੱਲੇ ਲਿਆਂਦੇ ਗਏ ਕਿ ਹੋਰਾਂ ਨੂੰ ਵੀ ਲਿਆਂਦਾ ਗਏ ਨਹੀਂ ਮੈਂ ਅਸਲ ਦਰ ਅਸਲ ਪਤਾ ਕੀ ਹੈ 2:30 ਬਜੇ 2:30 ਦਾ ਟਾਈਮ ਸੀ ਸਾਰੇ ਆਪੋ ਆਪਣੇ ਮਤਲਬ ਟਰਾਲੀਆਂ ਦੇ ਵਿੱਚ ਆਰਾਮ ਨਾਲ ਪਏ ਸੀ ਉੱਥੇ ਜਾ ਕੇ ਜੋ ਜਿਸ ਤਰੀਕੇ ਦੇ ਨਾਲ ਪੁਲਿਸ ਨੇ ਕੀਤਾ ਇੱਕ ਦਰਵਾਜ਼ਾ ਟੁੱਟਾ ਹੋਇਆ ਆ ਦਰਵਾਜ਼ਾ ਤੋੜਿਆ ਤੁਸੀਂ ਦੇਖਿਆ ਹੋਵੋਗੇ ਉਹ ਦਰਵਾਜ਼ਾ ਤੋੜ ਕੇ ਸਾਨੂੰ ਮਤਲਬ ਉੱਥੋਂ ਲੈ ਕੇ ਆਂਦਾ ਔਰ ਉਹ ਜਿਹੜਾ ਕੁਝ ਵੀ ਹੋਇਆ ਉਹ ਤੋਂ ਪੂਰੇ ਜ਼ਬਰਦਸਤੀ ਟੰਗ ਨਾਲ ਜਿਸ ਤਰੀਕੇ ਨਾਲ ਪੁਲਿਸ ਲੈ ਕੇ ਹੁੰਦੀ ਉਸੇ ਤਰੀਕੇ ਨਾਲ ਲੈ ਕੇ ਆਂਦਾ ਕੋਈ ਇਹ ਨਹੀਂ ਸੀ ਲੇਕਿਨ ਇੱਕ ਗੱਲ ਇਹ ਆ ਕਿ ਮੋਰਚੇ ਦੀ ਜਿਹੜੀ ਉਹਨਾਂ ਨੂੰ ਐ ਲੱਗਦਾ ਸੀਗਾ ਕਿ ਸ਼ਾਇਦ ਡੱਲੇ ਵਾਲ ਨੂੰ ਚੱਕ ਲਾਂਗੇ ਤੇ ਅੰਕਸ਼ਨ ਅਸੀਂ ਖਤਮ ਕਰ ਦਿਆਂਗੇ ਲੜਾਈ ਡੈਮੇਜ ਕਰ ਦਿਆਂਗੇ ਔਰ ਉਸ ਲੜਾਈ ਨੂੰ ਸਾਡਾ ਸਾਥੀ ਸੁਖਜੀਤ ਸਿੰਘ ਹਰਦੋ ਛੰਡੇ ਉਹਨਾਂ ਨੇ ਉਸੇ ਦਿਨ ਉਸ ਉੱਥੇ ਮਰਨ ਮਰਨ ਦੇ ਉੱਤੇ ਬੈਠ ਕੇ ਉਸ ਲੜਾਈ ਨੂੰ ਪੈਰਲਰ ਕਰ ਲਿਆ ਚਾਲੂ ਕਰ ਲਿਆ ਜਾਰੀ ਰੱਖ ਲਿਆ ਕੰਟੀਨਿਊ ਹੈ ਤਾਂ ਫਿਰ ਸਰਕਾਰਾਂ ਦੀਆਂ ਵੀ ਮਜਬੂਰੀਆਂ ਬਣਦੀਆਂ ਨੇ ਕਿ ਅੰਦੋਲਨ ਤਾਂ ਜਾਰੀ ਹੈ ਉਹਦਾ ਉੱਥੇ ਜਾਰੀ ਹੈ ਉਹਦਾ ਇੱਥੇ ਜਾਰੀ ਹੈ ਔਰ ਕਿਸਾਨਾਂ ਨੇ ਜਿਹੜੀਆਂ ਕੌਲਾਂ ਦਿੱਤੀਆਂ ਨੇ ਉਹ ਤੋਂ ਸੱਚ ਦਿੱਤੀ ਅਗਲੀ ਰੈਲੀ ਦੀ ਕੀ ਹੈ ਜਲਦਾ ਕਹਿੰਦੇ ਕੀ ਹੈ ਹੁਣ ਹੁਣ ਤੁਸੀਂ ਮਰਨ ਮਾਰਤ ਤੇ ਬੈਠ ਰਹੇ ਹੋ ਕਿ ਹੁਣ ਤੁਸੀਂ ਨਹੀਂ ਮਰਨ ਮਾਰਤ ਤੇ ਨਾ ਬੈਠਣਾ ਹੁੰਦਾ ਤੇ ਫਿਰ ਇੱਥੇ ਇਹਨਾਂ ਦੇ ਪੁਲਿਸ ਵਾਲਿਆਂ ਦੇ ਕਹਿਣ ਤੇ ਮਤਲਬ ਚਾਹ ਪੀ ਲੈਂਦੇ ਹਾਂ ਹੈਨਾ ਮਰਨ ਮਾਰਤ ਜਾਰੀ ਰਹੇਗਾ ਉਦੋਂ ਤੱਕ ਜਾਰੀ ਰਹੇਗਾ ਜਿੰਨੀ ਦੇਰ ਤੱਕ ਸਰਕਾਰ ਸਾਡੀਆਂ ਮੰਗਾਂ ਮੰਨ ਲਵੇ ਚਲਿਆ ਸਰ ਥੋੜਾ ਮੈਡੀਕਲ ਬ੍ਰਿਟਨ ਜਿਹੜਾ ਅਸੀਂ ਜਾਰੀ ਕੀਤਾ ਉਹ ਪਹੁੰਚਾ ਬਿਲਕੁਲ ਬਿਲਕੁਲ ਝੂਠੇ ਕੋਈ ਬਲੱਡ ਚੈੱਕ ਕੀਤਾ ਹੋਵੇ ਕੋਈ ਸ਼ੂਗਰ ਬਲੱਡ ਪ੍ਰੈਸ਼ਰ ਕੁਝ ਥਰਮਾਮੀਟਰ ਦੇ ਨਾਲ ਕੁਝ ਨਹੀਂ ਸਵਾਲ ਤਾਂ ਇਹੀ ਹੈ ਕਿ ਜਿਆਦਾ ਚੰਗੀ ਗੱਲ ਇਹ ਆ ਕਿ ਜੇ ਉਹ ਮੇਰੇ ਨਾਲ ਬਹਿ ਜਾਂਦੇ ਇੱਥੇ ਤਾਂ ਸਾਰਿਆਂ ਦੇ ਸਾਹਮਣੇ ਮੈਂ ਰੂਬਰੂ ਕਰਵਾ ਦਿੰਦਾ ਉਹਨਾਂ ਤੋਂ ਪੁੱਛਾ ਦਿੰਦਾ ਵੀ ਦੱਸ ਵੀ ਕੀ ਕੀਤਾ ਕੋਈ ਕੋਈ ਸੁਣੋ ਮੇਰੀ ਗੱਲ ਕਿਸੇ ਤਰ੍ਹਾਂ ਦਾ ਮੈਂ ਐਮਰਜੈਂਸੀ ਵਾਰਡ 'ਚ ਸੀ ਕੇ ਰੱਖਿਆ ਸਾਨੂੰ ਕੋਈ ਕਿਸੇ ਤਰ੍ਹਾਂ ਦਾ ਚੈੱਕਅਪ ਕੋਈ ਬਲੱਡ ਲੈਣਾ ਈਵਨ ਕਿ ਥੋੜਾ ਜਿਹਾ ਇੱਥੋਂ ਖੂਨ ਲੈ ਕੇ ਕਰਦੇ ਹੁੰਦੇ ਆ 슈ਗਰ ਲੈਵਲ ਚੈੱਕ ਜਾਂ ਮਤਲਬ ਬੀਪੀ ਚੈੱਕ ਤਾਂ ਇੱਥੇ ਹੀ ਹੋ ਜਾਂਦਾ ਵੀ ਬੀਪੀ ਕਿੰਨਾ ਹੈ ਕੁਝ ਵੀ ਨਹੀਂ ਹੈ ਕੋਈ ਕਿਸੇ ਕਿਸਮ ਦਾ ਚੈੱਕ ਅਪ ਨਹੀਂ ਨਾ ਕਰਨ ਦੇਣਾ ਸੀ ਨਾਲੇ ਤਾਂ ਇਹ ਕਹਿ ਰਹੇ ਸੀ ਕਿ ਡੱਲਿਆਲ ਸਾਹਿਬ ਦਾ 슈ਗਰ ਲੈਵਲ ਫਲਕਚੂਏਟ ਕਰ ਰਿਹਾ ਵੀ ਕਾਦੋ ਖਬਰਾ ਕਾਦੋ ਪਈ ਜਾਂਦੀ ਹੈ ਮੇਰਾ ਬਾਹਰ ਮੇਰਾ ਮੇਰਾ ਚੈੱਕ ਅਪ ਹੀ ਨਹੀਂ ਹੋਇਆ ਮੇਰਾ ਚੈੱਕ ਅਪ ਹੀ ਨਹੀਂ ਹੋਇਆ ਮਨਦੀਪ ਸਿੱਧੂ ਦੇਖੋ ਡਾਕਟਰ ਦਾ ਡਾਕਟਰ ਦਾ ਜਿਹੜੇ ਮੈਂ ਬਾੜ ਚਾ ਉਥੇ ਡਾਕਟਰ ਦਾ ਬਹੁਤ ਫਿਰਦੇ ਆ ਲੇਕਨ ਆਉਂਦੇ ਰਹੇ ਲਿਆਉਂਦੇ ਰਹੇ ਮਤਲਬ ਪ੍ਰਸ਼ਾਸਨਿਕ ਅਧਿਕਾਰੀ ਲਾਉਂਦੇ ਰਹੇ ਨੇ ਐਡੀਜੀਪੀ ਸਾਹਿਬ ਦਾ ਇਹ ਆਖਦਾ ਸੀ ਕਿ ਤੁਹਾਡੀ ਸਿਹਤ ਦਾ ਖਿਆਲ ਰੱਖਣ ਵਾਸਤੇ ਤੁਹਾਨੂੰ ਇੱਥੇ ਲਿਆਂਦਾ ਗਿਆ। ਦੇਖੋ ਸਵਾਲ ਇਹ ਆ ਕਿ ਕਹੇ ਭਾਵੇਂ ਕੁਝ ਵੀ ਅਗਰ ਸਿਹਤ ਦਾ ਖਿਆਲ ਰੱਖਣ ਵਾਸਤੇ ਲਿਆਂਦਾ ਸੀ ਤਾਂ ਸਾਡੇ ਵੀ ਮੋਬਾਈਲ ਜਬਤ ਕਰਨ ਦੀ ਕੋਈ ਤਕਣੀ ਬਣਦੀ ਸੀ। ਸੈਕੰਡ ਇਸ਼ੂ ਕਿ ਉਹਦਾ ਮਤਲਬ ਜਿਹੜੇ ਮੇਰੇ ਨਾਲ ਵਿਚਾਰੇ ਪਾਸੇ ਐਸੇ ਹੋਰ ਪੇਸ਼ੈਂਟ ਉਹਨਾਂ ਦੇ ਅਟੈਂਡੈਂਟ ਹੈ ਉਹਨਾਂ ਦੇ ਵੀ ਮੋਬਾਈਲ ਉਹਨਾਂ ਨੇ ਅੱਗੇ ਨਹੀਂ ਲਿਜਾਣ ਦਿੱਤੇ। ਤਾਂ ਫਿਰ ਤੁਸੀਂ ਚ ਕੀ ਕੱਢੋਗੇ? ਅੱਜ ਅੱਜ ਦੀ ਸੁਣ ਲਿਓ। ਆ ਫੈਸਲਾ ਹੋਣ ਤੋਂ ਪਹਿਲਾਂ ਅੱਜ ਇੱਕੋ ਬੱਚੇ ਨੇ ਕਿਤੇ ਕੋਈ ਮਤਲਬ ਬੋਲ ਕੇ ਪਾਇਆ ਹੈ ਤੁਹਾਡੇ ਤੁਹਾਡੇ ਪੋਤੇ ਦੇ ਪੋਤਰਾ ਤੁਹਾਡਾ ਉਹ ਇੱਕ ਲੜਕੀ ਉੱਥੇ ਵਿਚਾਰੀ ਮੁਲਾਜ਼ਮ ਹੈ ਉਹ ਉਹ ਮੈਨੂੰ ਵਿਖਾ ਬੈਠੀ ਵੀ ਬਾਪੂ ਆ ਆ ਮਤਲਬ ਤੁਹਾਡਾ ਪੋਤਰਾ ਬੋਲੀ ਜਾਂਦਾ ਹੈ ਤੋ ਉਹ ਇੰਨੀ ਗੱਲ ਚ ਉਹ ਵਿਚਾਰੀ ਨੂੰ ਮਤਲਬ ਉਹਦੀ ਖਚਾਈ ਹੋ ਗਈ ਵੀ ਤੂੰ ਹਾਂ ਹਾਂ ਤੂੰ ਡੱਲੇ ਵਾਲ ਨੂੰ ਇਹ ਕਿਉਂ ਵਿਖਾਇਆ ਅੱਛਾ ਤੋ ਮੇਰਾ ਮਤਲਬ ਤੁਸੀਂ ਸਮਝ ਰਹੇ ਹੋ ਆਪਣੇ ਆਪ ਮਤਲਬ ਇਸ ਗੱਲ ਤੋਂ ਮਤਲਬ ਅੰਦਾਜ਼ਾ ਲੱਗ ਜਾਂਦਾ ਹੈ ਕਿ ਉਹਨਾਂ ਦੀ ਇਹ ਨੂੰ ਸਾਨੂੰ ਡਿਟੇਲ ਦਿੱਤਾ ਹੈ ਸੱਰਾ ਸੱਤ ਕੇਂਦਰ ਸਰਕਾਰ ਨਾਲ ਲੜਾਈ ਹੈ ਵਿੱਚ ਪੰਜਾਬ ਸਰਕਾਰ ਦੀ ਨੋਟ ਬਣ ਤੁਸੀਂ ਹੁਣ ਸੇਤਾ ਦੇ ਦਿਓ ਤੁਹਾਨੂੰ ਦੇਖੋ ਪੰਜਾਬ ਸਰਕਾਰ ਨੇ ਬਿਲਕੁਲ ਕੇਂਦਰ ਦੇ ਨਾਲ ਭਾਈਵਾਲੀ ਨਭਾਈ ਹੈ ਸਾਡੀ ਪੰਜਾਬ ਸਾਡਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਪੰਜਾਬ ਹਿਤੈਸ਼ੀ ਹਾਂ ਅਸੀਂ ਜਿਹੜੀ ਲੜਾਈ ਲੜ ਰਹੇ ਹਾਂ ਪੰਜਾਬ ਦੇ ਹਿੱਤ ਲਈ ਲੜ ਰਹੇ ਹਾਂ ਅਗਰ ਐਮਐਸਪੀ ਬਣੇ ਬਣੇਗੀ ਕਿਸਾਨ ਆਪਣੇ ਆਪ ਡਾਇਵਰਸਿਫਿਕੇਸ਼ਨ ਕਰਨਗੇ ਝੋਨਾ ਜਿਹੜਾ ਮੁੱਖ ਸਮੱਸਿਆਵਾਂ ਦਾ ਕਾਰਨ ਬਣਿਆ ਹੋਇਆ ਹੈ ਕਿ ਇਹ ਕਿਹਾ ਜਾਂਦਾ ਵੀ ਜੇ ਝੋਨਾ ਲੱਗਦਾ ਤਾਂ ਦੇਖੋ ਜੀ ਪਾਣੀ ਮੁੱਕ ਰਿਹਾ ਸਾਰੇ ਪੰਜਾਬ ਲਈ ਖਤਰਾ ਹੈ ਨਾ ਉਹ ਕੱਲੇ ਕਿਸਾਨਾਂ ਲਈ ਨਹੀਂ ਹਰ ਇੱਕ ਵਰਗ ਲਈ ਖਤਰਾ ਹੈ ਅਗਰ ਪਾਣੀ ਬਚਾਉਣ ਵਾਲੇ ਪਾਸੇ ਨੂੰ ਅਸੀਂ ਤੁਰੇ ਹਾਂ ਸਾਨੂੰ ਐਮਐਸਪੀ ਮਿਲੇ ਦੂਜੀਆਂ ਕ੍ਰੌਪਸ ਅਸੀਂ ਲਾਈਏ ਝੋਨਾ ਛੱਡੀਏ ਪਹਿਲੇ ਨੰਬਰ ਤੇ ਪਾਣੀ ਬਚੇਗਾ ਦੂਸਰੇ ਨੰਬਰ ਤੇ ਪੋਲੂਸ਼ਨ ਦਾ ਖੜਾ ਛੁੱਟੇਗਾ ਤੀਸਰੇ ਨੰਬਰ ਦੇ ਉੱਤੇ ਜਿਹੜੀ ਵੱਡੀ ਗੱਲ ਹੋਊਗੀ ਉਹ ਇਹ ਹੋਏਗੀ ਕਿ ਪੰਜਾਬ ਨੂੰ ਜਿਹੜੀ ਅੱਜ ਕਹਿੰਦੇ ਵੀ ਕਿਸਾਨਾਂ ਨੂੰ ਬਿਜਲੀ ਦਿੱਤੀ ਜਾਂਦੀ ਹੈ ਫ੍ਰੀ ਅਸੀਂ 80% ਬਿਜਲੀ ਸਰਪਲਸ ਕਰ ਦੇਾਂਗੇ ਸਿਰਫ 20% ਨਾਲ ਅਸੀਂ ਖੇਤੀ ਕਰ ਲਾਂਗੇ ਤਾਂ ਉਹ ਸਾਰੀਆਂ ਗੱਲਾਂ ਉਹ ਰੋਜ਼ ਦਾ ਕੱਲਾ ਇਹ ਨਹੀਂ ਹੋਣਾ ਅਗਰ ਕਿਸਾਨ ਸਮਰੱਥ ਹੋਏਗਾ ਅਗਰ ਕਿਸਾਨ ਸਮਰੱਥ ਹੋਏਗਾ ਤਾਂ ਕਿਸਾਨ ਨੇ ਪੈਸਾ ਮਾਰਕੀਟ 'ਚ ਹੀ ਲਾਉਣਾ ਹੈ